Audio Jungle. Audio Jungle. Audio Jungle. Audio Jungle.
सेवाय गोदावरी सरस्वती नर्मदा सिंधु कावेरी जलेऽस्मिन् सन्निधिं कुरु। ॐ नमः शंभवाय च मयो भवाय च नमः शंकराय च मयस्कराय च नमः। वंदे जगत्कारणं वंदे पन्नगभूषणं वंदे पशूनां पतिं वंदे सुरसाङ्गवैनेन वंदे मुकुन्दाप्रिया वंदे भस्मसञ्च वंदे शिवं शंकरं। अस्तिगिरि समस्यात् कज्जलं सिन्धुपात्रे सुरतरवरशाखा लेखने पद्मरुवेलित्वा।
ਜੈਕਾਰਾ ਵੀਰ ਬਜਰੰਗੇ! ਬੋਲੀਏ ਸ਼ੰਕਰ ਭਗਵਾਨ ਕੀ ਜੈ! ਮੁਕਤੇਸ਼ਵਰ ਮਹਾਦੇਵ ਕੀ ਜੈ! ਆਇਓ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵੀਰ ਬਜਰੰਗੇ। ਬੋਲੇ ਸ਼ੰਕਰ ਭਗਵਾਨ ਕੀ ਜੈ।
ਬੋਲ ਸ਼ੰਕਰ ਭਗਵਾਨ ਕੀ
ਜੈ। ਲਾਓ, ਲਾਓ।
ਚਹਿਲਾਂ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਛਾ, ਹੁਣ ਤੇ ਨਿਮੰਤਰਣ ਪੱਤਰ ਨਹੀਂ ਪੜ੍ਹਦੇ ਵਿਆਹ ਦੇ।
ਦਮਾ ਹੀ ਹੋ ਗਈ। ਮੈਨੂੰ ਨਹੀਂ ਯਾਦ, ਜਿਹੜੇ ਮੁੰਡੇ ਵਿੱਚ ਭੱਜ ਜਾਂਦੇ ਨੇ।
ਜੀ, ਓਕੇ, ਠੀਕ ਹੈ, ਕੋਈ ਗੱਲ ਨਹੀਂ ਪ੍ਰਭੂ। ਹਾਂਜੀ, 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 ਠੀਕ ਹੈ। ਜੈ ਜੈ ਭੋਲੇ, ਜੈ ਭੋਲੇ, ਜੈ ਭੋਲੇ। ਜਿੰਨੀ ਸੇਵਾ ਕਰ ਸਕਦੇ ਹੋ, ਜਿੰਨੀ ਸੇਵਾ, ਸੇਵਾਦਾਰਾਂ ਨੂੰ ਇੱਕੋ ਬੇਨਤੀ ਆ ਵੀ ਜਿਹੜੀ ਸੇਵਾ ਕਰਨੀ ਹੈ, ਜੈ ਭੋਲੇਨਾਥ ਕਰਕੇ ਕਰਨੀ ਹੈ। ਕਿੰਤੂ ਪਰੰਤੂ ਜੀ ਪੈਣੇ ਨਹੀਂ ਵੀ ਭੋਲੇ ਦੀ ਬਰਾਤ ਦੇ ਵਿੱਚ ਹਰ ਕਿਸਮ ਦਾ ਆਪਾਂ ਨੂੰ ਬੰਦਾ ਟੱਕਰਨਾ, ਆਪਣੀ ਪ੍ਰੀਖਿਆ ਵੀ ਹੁੰਦੀ ਆ ਉਹਦੇ ਵਿੱਚ। ਤੇ ਕੋਸ਼ਿਸ਼ ਇਹ ਕਰਨੀ ਆ ਵੀ ਜਿੰਨਾ ਨਰਮ ਸੁਭਾਅ ਨਾਲ ਭੋਲੇਨਾਥ ਦੀ ਜੈ ਜੈ ਜੈਕਾਰਾ ਬੁਲਾ ਕੇ ਆਪਾਂ ਸੇਵਾ ਕਰੀਏ। ਬਾਕੀ ਰਹੀ ਗੱਲ ਇਹ ਵੀ ਸਾਰੇ ਇਕੱਠੇ ਹੋਏ ਆ, ਜੇ ਕਿਸੇ ਨੂੰ ਸੇਵਾ ਕਰਦੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਦੱਸ ਦਿਓ, ਉੱਦਾਂ ਦਾ ਆਪਾਂ ਪਹਿਲਾਂ ਹੱਲ ਕਰ ਦਈਏ। ਜਿਹੜਾ ਪ੍ਰੋਗਰਾਮ ਆ, ਵੈਸੇ ਤਾਂ ਕਾਰਡ ਦਿੰਦੇ ਆ ਸਾਰਿਆਂ ਨੂੰ, ਤੇ ਮੋਟਾ ਮੋਟਾ ਦੱਸ ਦਿੰਦਾ ਮੈਂ। 2 ਤਰੀਕ ਤੋਂ ਮਹਾਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋ ਜਾਏਗੀ 8 ਤਰੀਕ ਤੱਕ, 8 ਮਾਰਚ ਤੱਕ। ਤੇ 7 ਤਰੀਕ ਨੂੰ ਆਪਣਾ ਰੂਟੀਨ ਦੇ ਹਿਸਾਬ ਨਾਲ ਮਹਾਤਮਾ ਨੂੰ ਭੰਡਾਰਾ ਹੋਏਗਾ, ਮਾਨ ਸਨਮਾਨ ਹੋ ਜਾਏਗਾ। ਤੇ ਸੁਬਾਹ ਦੇ ਟਾਈਮ ਚਾਰ ਪੂਜਾ ਹੋਣਗੀਆਂ 8 ਤਰੀਕ ਨੂੰ। ਤੇ ਉਹੀ ਰੂਟੀਨ ਆਪਣੀ ਪਹਿਲਾਂ ਵਾਲੀ, ਜਿਹੜਾ ਜਲ ਆ ਉਹ ਸਰੰਗੀਆਂ ਨਾਲ ਚੜ੍ਹੇਗਾ। ਇਸ ਵਾਰ ਤਿੰਨ ਸਰੰਗੀਆਂ ਲੱਗਣਗੀਆਂ, ਜਿਵੇਂ ਪਹਿਲਾਂ ਲਾਈਆਂ ਸੀ ਆਪਾਂ ਤਿੰਨ ਸਾਈਡਾਂ ਤੇ। ਤੇ ਦਿਨ ਦਾ ਸਟੇਜ ਦਾ ਪ੍ਰੋਗਰਾਮ ਆ, ਜਿਹੜੀ ਕਥਾ ਹੋਏਗੀ ਉਹਦਾ ਸਮਾਪਤੀ ਵੀ ਸਟੇਜ ਦੇ ਉੱਪਰ ਉਹ 8 ਤਰੀਕ ਨੂੰ ਕਰਾਂਗੇ।
ਕੁਛ ਕੁ ਚੀਜ਼ਾਂ ਜਿਹੜੀਆਂ ਮੰਦਿਰ ਮੈਨੇਜਮੈਂਟ ਵੱਲੋਂ ਐਡ ਔਨ ਹੋਈਆਂ ਨੇ ਜਾਂ ਜਿੱਦਾਂ ਵਿਵਸਥਾ ਰਹੇਗੀ, ਉਹ ਆਪਾਂ ਸਾਰੇ ਜਾਣੇ ਉਸ ਚੀਜ਼ ਨਾਲੋਂ ਜਾਣੂ ਹੋ ਜਾਵਾਂਗੇ। ਤੇ ਦੂਸਰੀ ਸਾਈਡ ਦੇ ਉੱਤੇ ਜਿੰਨੇ ਆਪਾਂ ਸੇਵਾਦਾਰ ਆ, ਜਿੱਥੇ ਜਿੱਥੇ ਜਿਹਨਾਂ ਨੇ ਡਿਊਟੀ ਨਿਭਾਈ ਆ, ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਰਹੀਆਂ ਨੇ, ਜੋ ਆਪਾਂ ਕਰ ਸਕਦੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਸਕਸ ਕਰ ਲਈਏ। ਸੋ ਮੈਂ ਬੋਲਣਾ ਜੀ ਆਪਣੀ ਤੁਸੀਂ ਮੰਦਿਰ ਵੱਲੋਂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਵੀਕਐਂਡ ਹੁਣ ਕੋਈ ਮਿਸ ਨਾ ਕਰੀਏ। ਸ਼ਨੀਵਾਰ, ਐਤਵਾਰ ਸ਼ਾਇਦ ਦੋ ਕੇ ਵਿੱਚ ਆਉਣੇ ਨੇ, ਉਹਨਾਂ ਨੂੰ ਆਪਾਂ ਪ੍ਰੋਪਰ ਮੰਦਿਰ ਵਾਲੇ ਪਾਸੇ।
ਬੋਲੋ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਂ ਜੀ?
ਜੈ ਭੋਲੇ ਸ਼ੰਕਰ ਜੀ, ਮੇਰਾ ਨਾਮ ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਮੰਦਰ ਕਮੇਟੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਫੈਸਲੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਆ?
ਸਾਰਿਆਂ ਨੂੰ ਜੈ ਭੋਲੇ ਸ਼ੰਕਰ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਭੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ ਮਹਾ ਸ਼ਿਵਰਾਤਰੀ ਆ ਰਹੀ ਹੈ 8 ਮਾਰਚ ਨੂੰ, ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਸ਼ਿਵ ਮੁਕਤੀ ਧਾਮ ਚਹਿਲਾਂ, ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿੱਚ ਮੈਨੂੰ 20-22 ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ, ਉਹਨਾਂ ਦਾ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ। ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ, ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ, ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ, ਉਹਦਾ ਵਿਚਾਰ ਵਟਾਂਦਰਾ ਕੀਤਾ ਗਿਆ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆ ਰਹੇ?
ਆਉਣ ਵਾਲੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਿਆਹ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਉੱਦਾਂ ਹੀ ਤਿਆਰੀਆਂ ਹੋ ਰਹੀਆਂ, ਲੈਂਟਰ ਪੈ ਰਿਹਾ, ਰੰਗ ਹੋ ਰਿਹਾ ਜੀ। ਬਾਕੀ ਅੱਜ ਸਾਡੇ ਪ੍ਰਧਾਨ ਜੀ, ਇਸ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਸਾਨੂੰ ਮੌਕਾ ਮਿਲਿਆ ਹਰ ਸਾਲ। ਤੇ ਮੈਂ ਤਾਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਓ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਵਿਆਹ ਦੀਆਂ ਤਿਆਰੀਆਂ ਆ ਕੇ ਸ਼ਨੀਵਾਰ ਹੈ, ਤਾਂ ਜਦੋਂ ਤੁਹਾਨੂੰ ਟਾਈਮ ਮਿਲਦਾ ਕੋਈ ਨਾ ਕੋਈ ਇੱਥੇ ਆ ਕੇ ਤੁਸੀਂ ਸੇਵਾ ਕਰੋ।
ਕੀ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਆ?
ਪ੍ਰੋਗਰਾਮ ਇਹ ਹੈ ਜੀ ਵੀ ਸ਼ਿਵਰਾਤਰੀ ਦੇ ਨੇੜੇ ਜਿਵੇਂ ਕਿ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ। ਅੱਖਾਂ ਦੇ ਕੈਂਪ ਦੇ ਵਿੱਚ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਸਵੇਰ ਦੇ ਪ੍ਰੋਗਰਾਮ ਵਿੱਚ ਸ਼ਾਲੂ ਨਾਰੰਗ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨਗੇ। ਰਾਤ ਨੂੰ ਮਹਾਦੇਵ ਸੇਵਾ ਦਲ ਵੱਲੋਂ ਜਾਗਰਣ, ਜਿਹਦੇ ਵਿੱਚ ਮਨਿੰਦਰ ਬੋਬੀ ਜੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨਗੇ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਪ੍ਰਧਾਨ ਜੀ, ਸ਼ਿਵਰਾਤਰੀ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਆਪਣੇ ਵੱਲੋਂ?
ਬੋਲ ਸ਼ੰਕਰ ਭਗਵਾਨ ਕੀ ਜੈ।
ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜੀ ਸ਼ਿਵਰਾਤਰੀ ਦੇ ਉੱਤੇ ਤੇ ਤਕਰੀਬਨ 2 ਮਹੀਨੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਆ। ਇਸ ਵਾਰ ਵੀ 2 ਮਹੀਨੇ ਤੋਂ ਪਹਿਲਾਂ, 2.5-3 ਮਹੀਨੇ ਹੋ ਗਏ, ਜਿਹੜਾ ਰੰਗ ਵਗੈਰਾ ਜਿਹੜੀ ਸੰਗਤ ਨੇ ਆਉਣਾ, ਉਹਨਾਂ ਦੇ ਲਈ ਪ੍ਰਬੰਧ ਕਰ ਰਹੇ।
ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ, ਇਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਨੇ?
ਇਸ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੇ ਆਪਣੇ ਸੇਵਾਦਾਰ ਆਏ ਸੀ, ਉਹਨਾਂ ਨੂੰ ਵਧਾਈਆਂ ਦਿੱਤੀ ਗਈਆਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਜਿਹੜਾ ਕੰਮ ਆ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ, ਜੈ ਭੋਲੇਨਾਥ ਕਹਿ ਕੇ ਆਪਣੀ ਸੇਵਾ ਨਿਭਾਓ। ਤੇ ਇਸ ਵਾਰ ਸ਼ਿਵਰਾਤਰੀ ਦੇ ਵਿੱਚ ਇੱਕ ਤਾਂ ਸਟੇਜ ਦੇ ਉੱਪਰ ਸ਼ੈੱਡ ਦਾ ਸੇਵਾ ਕਰੀ ਜੀ, ਜਿਹੜੀ ਕਿ ਸੰਗਤ ਦੀ ਬਹੁਤ ਮੰਗ ਸੀ ਵੀ ਮੀਂਹ ਕਣੀ ਤੋਂ ਜਾਂ ਹੋਰ ਜ਼ਰੂਰਤ ਸੀ। ਤੇ ਬਾਕੀ ਹੁਣ ਸ਼ਿਵਰਾਤਰੀ ਦੀ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਫੀ ਸਹਿਯੋਗ ਮਿਲਦਾ, ਪੁਲਿਸ ਦਾ ਹੋ ਜਾਂਦਾ, ਕੰਟਰੋਲ ਹੋ ਜਾਂਦਾ, ਜਿਹੜਾ ਸਾਰੀ ਲੱਖਾਂ ਦੀ ਜਿਹੜੀ ਸੰਗਤ ਆਉਂਦੀ ਆ ਉਹਨੂੰ ਕੰਟਰੋਲ ਕਰਦੀ ਆ। ਮੈਡੀਕਲ ਟੀਮ ਆਉਂਦੀ ਆ ਸਿਵਲ ਸਰਜਨ ਸਮਰਾਲਾ ਵੱਲੋਂ, ਮਾਨੂਪੁਰ ਦੀ ਜਿਹੜੀ ਸਿਵਲ ਹਸਪਤਾਲ ਦੀ ਟੀਮ ਆ ਉਹ ਆਉਂਦੀ ਆ, ਤੇ ਫਾਇਰ ਬ੍ਰਿਗੇਡ ਦੀ ਸਰਵਿਸ ਹੋ ਜਾਂਦੀ ਆ। ਤਹਿਸੀਲਦਾਰ ਸਾਹਿਬ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਪ੍ਰੋਗਰਾਮ ਕਦ ਤੋਂ ਸਟਾਰਟ ਨੇ ਆਪਣੇ ਅੰਦਰ?
2 ਮਾਰਚ ਨੂੰ ਮਹਾਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋਏਗੀ ਜੀ ਤੇ 8 ਤਰੀਕ ਨੂੰ ਉਹਨਾਂ ਦਾ ਸਮਾਪਤੀ ਹੋਏਗੀ। 7 ਤਰੀਕ ਨੂੰ ਮਹਾਤਮਾ ਦਾ ਭੰਡਾਰਾ ਹੋਏਗਾ, ਸਨਮਾਨ ਹੋਏਗਾ, ਉਸ ਤੋਂ ਬਾਅਦ ਸ਼ੋਭਾ ਯਾਤਰਾ ਹੋਏਗੀ ਤੇ ਸ਼ਿਵਰਾਤਰੀ ਦੀ ਮਾਰਨਿੰਗ ਟਾਈਮ ਚਾਰ ਪੂਜਾ ਹੁੰਦੀਆਂ ਨੇ। ਉਸ ਤੋਂ ਬਾਅਦ ਸਰੰਗੀਆਂ ਰਾਹੀਂ ਜਲ ਚੜ੍ਹਦਾ ਤੇ ਦਿਨ ਦੇ ਵਿੱਚ ਜਿਹੜਾ ਸਟੇਜ ਦਾ ਪ੍ਰੋਗਰਾਮ ਆ ਜੀ, ਉਹਦੇ ਵਿੱਚ ਕਲਾਕਾਰ ਨੇ ਜਿਹੜੇ ਆਪਣੇ ਭਜਨ ਕੀਰਤਨ ਕਰਨਗੇ। ਰਾਤ ਦੇ ਟਾਈਮ ਜਾਗਰਣ ਆ ਜਾਂਦਾ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਸੰਗਤ ਆ ਜੀ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਵੀ ਆਓ, ਸਹਿਯੋਗ ਕਰੋ, ਵੱਧ ਤੋਂ ਵੱਧ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰੋ। ਤੇ ਸਾਡੇ ਭੰਡਾਰੇ ਨੇ ਜਿਹੜੇ ਉਹ ਲੱਖਾਂ, ਆਪਣੇ ਸੌਆਂ ਦੀ ਗਿਣਤੀ ਦੇ ਵਿੱਚ ਲੱਗਦੇ ਨੇ, ਜਿਹੜੇ ਲੱਖਾਂ ਸੰਗਤ ਨੂੰ ਭੋਜਨ ਵਗੈਰਾ ਬਣਾ ਕੇ ਦਿੰਦੇ ਨੇ, ਤਿਆਰ ਕਰਦੇ ਨੇ। ਅੱਡ ਅੱਡ ਸੰਸਥਾ ਨੇ ਜਿਹੜੇ ਭੰਡਾਰੇ ਤਿਆਰ ਕਰਦੀਆਂ ਨੇ।
ਜੈ ਭੋਲੇਨਾਥ।
ਜੈ ਭੋਲੇਨਾਥ ਜੀ, ਜੈ ਭੋਲੇਨਾਥ।